ਬਾਬਾ ਦੀਪ ਸਿੰਘ ਦੀ ਇੰਨੀ ਕਿਰਪਾ ਹੋਣੀ, ਦੇਖਣਾ ਤੁਹਾਡੇ ਘਰ ਸੁੱਖ ਹੀ ਸੁੱਖ ਆਣੇ ਆ। ਜਿੰਨੇ ਦੁੱਖ ਆਣੇ ਸੀ ਆ ਗਏ, ਜਿੰਨੀ ਮੁਸ਼ਕਲਾਂ ਆਣੀਆਂ ਸੀ ਆ ਗਈਆਂ। ਕੋਈ ਗੱਲ ਨਹੀਂ, ਤੁਸੀਂ ਕਿਸੇ ਨੂੰ ਨਹੀਂ ਦੱਸਿਆ, ਆਪਣਾ ਮਾਲਕ ਤੇ ਵਿਸ਼ਵਾਸ ਕਰਕੇ ਉਹਦੇ ਅੱਗੇ ਜਾ ਕੇ ਹੀ ਆਪਣੇ ਅੱਥਰੂ ਵਹਾਏ ਆ, ਉਹਦੇ ਅੱਗੇ ਜਾ ਕੇ ਆਪਣੀਆਂ ਸਾਰੀਆਂ ਗੱਲਾਂ ਦੱਸਤੀਆਂ, ਤਾਂ ਉਹਨੇ ਵੀ ਕੋਲ ਹੋ ਕੇ ਸੁਣੀਆਂ। ਉਹਨੇ ਤੁਹਾਡੀ ਕੋਈ ਵੀ ਅਰਦਾਸ ਖਾਲੀ ਨਹੀਂ ਜਾਣ ਦੇਣੀ। ਇੰਨੇ ਖਜ਼ਾਨੇ, ਇੰਨੀ ਖੁਸ਼ੀਆਂ ਦੇਣੀਆਂ ਤੁਹਾਡੇ ਘਰ 'ਚ ਕਿ ਤੁਹਾਨੂੰ ਸਭ ਕੁਝ ਪੁਰਾਣਾ ਭੁੱਲ ਜਾਣਾ ਕਿ ਮੇਰੀ ਜ਼ਿੰਦਗੀ 'ਚ ਦੁੱਖ ਵੀ ਆਏ ਸੀ ਕਦੀ। ਮਾਲਕ ਜਦੋਂ ਮਿਹਰ ਕਰਨ ਤੇ ਆ ਜੇ, ਕਿਰਪਾ ਕਰਨ ਤੇ ਆ ਜੇ ਨਾ, ਤਾਂ ਉਹ ਤਾਂ ਫਿਰ ਕਿਸਮਤ ਵੀ ਬਦਲ ਦਿੰਦਾ। ਮੁਕੱਦਰ ਭਾਵੇਂ ਨਾ ਵੀ ਹੋਣ, ਨਹੀਂ ਲਿਖਿਆ ਮੱਥੇ ਦੀ ਲਕੀਰਾਂ ਤੇ, ਕੋਈ ਗੱਲ ਨਹੀਂ। ਉਹ ਮਾਲਕ ਕਹਿੰਦਾ, ਮੈਂ ਬੈਠਾ, ਤੂੰ ਜੋ ਮੰਗਿਆ ਤੈਨੂੰ ਉਹੀ ਹੀ ਮਿਲੇਗਾ, ਉਹਦੇ ਨਾਲੋਂ ਲੱਖ ਗੁਣਾ ਵੱਧ ਵੀ ਮਿਲੇਗਾ। ਤੁਸੀਂ ਜਿੱਥੇ ਮਰਜ਼ੀ ਚੱਲ ਜਾਓਗੇ, ਉਹਨੇ ਤੁਹਾਡੇ ਨਾਲ ਨਾਲ ਹੀ ਜਾਣਾ। ਇੱਥੇ ਬੈਠੇ ਹੋ, ਵਿਦੇਸ਼ 'ਚ ਬੈਠੇ ਹੋ, ਜਿੱਥੇ ਮਰਜ਼ੀ ਚੱਲ ਜਾਓ, ਅੱਖਾਂ ਬੰਦ ਕਰਕੇ ਮਾਲਕ ਨੂੰ ਯਾਦ ਕਰ ਰਹੇ ਹੋ, ਤਾਂ ਮਾਲਕ ਨੇ ਕਹਿਣਾ, ਮੈਂ ਤੇਰੇ ਨਾਲ ਹੀ ਹਾਂ, ਤੂੰ ਟੈਨਸ਼ਨ ਨਾ ਲੈ, ਤੇਰੇ ਕਾਰਜ ਮੈਂ ਆਪ ਹੀ ਪੂਰੇ ਕਰਾਣੇ ਆ। ਬਾਬਾ ਦੀਪ ਸਿੰਘ ਜੀ ਮਹਾਰਾਜ ਜੀ ਨੂੰ ਪਿਆਰ ਕਰਨ ਵਾਲੀਆਂ ਸੰਗਤਾਂ ਸੱਚੇ ਦਿਲੋਂ ਲਿਖੋ ਧੰਨ ਧੰਨ ਬਾਬਾ ਦੀਪ ਸਿੰਘ ਜੀ। ਤੇ ਦੇਖਣਾ ਬਾਬਾ ਦੀਪ ਸਿੰਘ ਨੇ ਇੰਨਾ ਵਧੀਆ ਸਮਾਂ ਲੈ ਕੇ ਆਉਣਾ ਤੁਹਾਡੀ ਜ਼ਿੰਦਗੀ 'ਚ, ਜਿਹੜਾ ਤੁਸੀਂ ਕਦੇ ਨਹੀਂ ਸੋਚਿਆ ਹੋਏਗਾ।
ਆਪਣੇ ਗੁਰੂ ਤੇ ਆਪਣੇ ਮਾਲਕ ਤੇ ਭਰੋਸਾ ਰੱਖੋ, ਸੱਚਾ ਭਰੋਸਾ ਰੱਖੋ ਕਿ ਜਦੋਂ ਤੱਕ ਮੇਰਾ ਮਾਲਕ ਬੈਠਾ, ਉਹਨੇ ਆਪੇ ਸਭ ਕੁਝ ਠੀਕ ਕਰ ਦੇਣਾ, ਮੈਨੂੰ ਸੋਚਣ ਦੀ ਲੋੜ ਨਹੀਂ ਪੈਣੀ।